ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਘੈਂਟ ਆ। ਤੇ ਜਦੋਂ ਵੀ ਵਲੌਗ ਸ਼ੁਰੂ ਕਰਦੇ ਨਾ, ਕਾਹਲੀ ਕਾਹਲੀ ਦੇ ਵਿੱਚ ਹੀ ਕਰਦੇ ਆ, ਭੱਜ ਦੌੜ ਹੀ ਪੈ ਜਾਂਦੀ ਹੈ। ਤੇ ਇੱਧਰ ਪਹਿਲਾਂ ਮੈਂ ਗੈਸ ਬੰਦ ਕਰਦਾ, ਛੋਲੇ ਉਬਲਣੇ ਰੱਖੇ ਹੋਏ ਨੇ ਮੈਂ, ਤੇ ਛੋਲੇ ਉਬਲ ਗਏ ਨੇ ਆਪਣੇ। ਤੇ ਜਿਵੇਂ ਤੁਹਾਨੂੰ ਮੈਂ ਕੱਲ੍ਹ ਵਾਲੇ ਵਲੌਗ 'ਚ ਦੱਸਿਆ ਸੀ ਕਿ ਅਮਨ ਹੋਰਾਂ ਨੇ ਆਉਣਾ, ਤੇ ਅਮਨ ਹੋਰੀ ਆ ਗਏ ਨੇ। ਉਹ ਕਹਿੰਦੇ ਮੈਂ ਥੱਲੇ ਅਸੀਂ ਪਹੁੰਚਣ ਵਾਲੇ ਹਾਂ ਤੇ ਤੂੰ ਥੱਲੇ ਆ ਜਾ, ਕਿਉਂਕਿ ਅਸੀਂ ਜਾਣਾ ਬਾਜ਼ਾਰ। ਤੇ ਮੈਂ ਵੀ ਕਾਹਲੀ ਕਾਹਲੀ ਰੈਡੀ ਹੋਈ ਹਾਂ ਫਟਾਫਟ। ਮੈਂ ਸੁੱਤੀ ਪਈ ਹਾਂ, ਸੁੱਤੀ ਨਹੀਂ ਮਤਲਬ ਲੰਮੇ ਪਈ ਹੋਈ ਹਾਂ। ਮੈਂ ਕਿਹਾ ਚਲੋ ਕੋਈ ਨਾ, ਉਹਨਾਂ ਆਰਾਮ ਨਾਲ ਆਉਣਾ। ਤੇ ਮੇਰੇ ਫੋਨ ਦੀ ਬੈਟਰੀ ਵੀ ਨਹੀਂ, ਇੱਧਰ ਮੈਂ ਪਾਵਰ ਬੈਂਕ ਨਾਲ ਚਾਰਜ ਲਾਇਆ ਹੋਇਆ ਫੋਨ। ਤੇ ਆਪਾਂ ਰੈਡੀ ਹਾਂ, ਬਸ ਜਦੋਂ ਫੋਨ ਆਇਆ ਆਪਾਂ ਥੱਲੇ ਚਲੇ ਜਾਣਾ। ਇੱਧਰ ਮੇਰੇ ਕੱਪੜਿਆਂ ਦਾ ਇੰਨਾ ਗਾਹ ਪਿਆ ਨਾ, ਮੇਰਾ ਦਿਲ ਕਾਹਲਾ ਪੈ ਰਿਹਾ। ਅੱਧੇ ਮੈਂ ਪ੍ਰੈਸ ਕਰਕੇ ਰੱਖੇ ਨੇ। ਕੱਲ੍ਹ ਮੀਂਹ ਪਿਆ ਸੀ ਨਾ, ਮੀਂਹ ਨੇ ਇੰਨੀ ਗਰਮੀ ਕਰਤੀ, ਇੰਨੀ ਗਰਮੀ ਕਰਤੀ, ਬੁਰਾ ਹਾਲ। ਤੇ ਫਿਰ ਵੀ ਅੱਜ ਮੈਂ ਥੋੜ੍ਹੇ ਬਹੁਤੇ ਕੱਪੜੇ ਕਰਤੇ, ਥੋੜ੍ਹੇ ਬਹੁਤੇ ਰਹਿ ਗਏ। ਤੇ ਬਸ ਮੈਂ ਉਹਨਾਂ ਦਾ ਵੇਟ ਕਰ ਰਹੀ ਹਾਂ, ਆ ਜਾਣ ਤੇ ਫਿਰ ਆਪਾਂ ਚੱਲਦੇ ਹਾਂ। ਉਹ ਕਹਿੰਦੇ ਬਸ ਅਸੀਂ ਪਹੁੰਚਣ ਹੀ ਵਾਲੇ ਹਾਂ। ਤੇ ਬਾਜ਼ਾਰ 'ਚੋਂ ਆਪਾਂ ਨੇ ਆਪਣਾ ਆਰਡਰ ਹੈ ਜੀ ਜੁੱਤੀਆਂ ਦਾ, ਜੁੱਤੀਆਂ ਜੱਤੀਆਂ ਲੈਣੀਆਂ ਨੇ। ਤੇ ਬਸ ਇੱਧਰ ਲਾਈਟਾਂ ਲੂਟਾਂ ਬੰਦ ਕਰਦਾ, ਦਮਨ ਚਲੀ ਗਈ ਹੈ ਟਿਊਸ਼ਨ। ਤੇ ਚਲੋ ਜੀ ਆਪਾਂ ਵਲੌਗ ਕੰਟੀਨਿਊ ਕਰਤਾ, ਬਣੇ ਰਹੋ ਵਲੌਗ 'ਚ। ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਆਪਣਾ ਪਰਸ ਪੁਰਸ ਚੱਕ ਲਾਂ, ਫਿਰ ਮੈਂ ਟਾਈਮ ਤੇ ਭੁੱਲ ਜਾਂਦੀ ਹੁੰਦੀ ਹਾਂ। ਮੇਰਾ ਪਰਸ ਇੱਥੇ ਟੰਗਿਆ ਰਹਿੰਦਾ, ਕਦੋਂ ਵੀ ਇਹਨੂੰ ਲੈ ਕੇ ਜਾਣਾ ਜਾ ਪੈਂਦਾ, ਕਦੇ ਵੀ ਪਰਸ ਹੀ ਆ ਪਿਆ, ਉਹ ਟੰਗਿਆ ਪਿਆ। ਤੇ ਚਲੋ ਜੀ ਜਾ ਕੇ ਮਿਲਦੇ ਹਾਂ ਆਪਾਂ ਅਮਨ ਹੋਰਾਂ ਨਾਲ। ਤੇ ਲਓ ਜੀ ਅਮਨ ਹੋਰੀ ਆ ਗਏ ਤੇ ਆਪਾਂ ਨਿਕਲ ਚੁੱਕੇ ਹਾਂ।
ਹੋਰ ਹੋਰ ਦਾ ਨੰਬਰ ਪਤਾ ਨਹੀਂ ਕੱਚ ਪੈ ਗਿਆ ਬਲੌਗ।
ਕਿੱਧਰ ਜਾਣਾ, ਬਾਜ਼ਾਰ ਜਾਣਾ, ਕਿੱਧਰ ਜਾਣਾ ਹਜੇ ਕੋਈ ਪਤਾ ਨਹੀਂ। ਆਟੋ ਵਾਲਾ ਦੇਖ ਆਟੋ ਕਿਵੇਂ ਚਲਾ ਰਿਹਾ, ਬਾਹਾਂ ਖਲਾਰ ਖਲਾਰ ਕੇ ਅੱਗੇ ਵਾਲਾ ਦੇ।
ਪਹਿਲਾਂ ਮੈਨੂੰ ਕੁਝ ਖਵਾਓ, ਮੈਨੂੰ ਭੁੱਖ ਲੱਗੀ ਹੈ।
ਅੱਛਾ
ਲੈ ਤੁਹਾਡਾ ਉਦੋਂ ਹੀ ਪੰਗਾ ਪਾਇਆ, ਪਹਿਲਾਂ ਉਹਨੂੰ ਕਾਫੀ ਪਿਆਓ ਫਿਰ ਲੈ ਕੇ ਜਾਊਂਗਾ ਅੱਗੇ।
ਨਾ ਗੱਲ ਸੁਣ, ਘਰੇ ਲੰਗਰ ਬਣਿਆ ਪਿਆ ਸੀ, ਤੂੰ ਘਰੇ ਆ ਜਾਂਦਾ।
ਨਹੀਂ ਘਰੇ ਨਹੀਂ ਖਾਣਾ।
ਲੰਗਰ ਤੇ ਖਾਣਾ ਨਹੀਂ ਨਾ,
ਅੱਛਾ ਤੂੰ ਖਾ ਲਓ ਫਿਰ, ਜੋ ਮਰਜ਼ੀ ਖਾਓ ਜਾ ਕੇ। ਤੁਸੀਂ ਖਾ ਕੇ ਆਉਣਾ ਸੀ ਨਾ ਸੁਨਾਮੋ।
ਲੰਗਰ ਤੇ ਖਾਣ ਦਾ ਟਾਈਮ ਕਿੱਥੇ ਸੀ?
ਹਾਂ
ਸਾਨੂੰ ਇਹ ਕਿ ਸੰਗਰੂਰ ਨਾ ਭੱਜੇ ਕਿਤੇ, ਸੰਗਰੂਰ ਪਹੁੰਚੀ ਛੇਤੀ।
ਓ ਹੋ ਹੋ, ਸੰਗਰੂਰ ਨਹੀਂ ਭੱਜਦਾ ਕਿਤੇ ਵੀ।
ਪ੍ਰਧਾਨ ਇਹਦੇ ਇਹਦੇ ਪੈਸੇ ਲੱਗੇ ਸਨ ਪ੍ਰੂਫ ਦੇ,
ਅੱਛਾ ਤੈਨੂੰ ਖੋਲਣਾ
ਸਾਨੂੰ ਪ੍ਰੂਫ ਦੇ ਤੇ ਧੁੱਪ ਲੱਗ ਜਾਏ ਕੁਝ ਮਰਜ਼ੀ।
ਭਾਵੇਂ ਧੁੱਪ ਲੱਗੀ ਜਾਵੇ। ਹਾਂ ਠੀਕ ਹੈ ਨਾ।
ਲੈ, ਇਹ ਹੁਣ ਖੋਲਣਾ ਹੀ ਖੋਲਣਾ
ਹਾਂ ਇਹ ਮੰਮੀ ਵਾਂਗੂ ਮੈਨੂੰ ਇਹਦੇ ਚ ਉਹ ਹੁੰਦਾ ਜੇ ਗੁੰਮਾ ਲੱਗ ਲੱਗ ਰਿਹਾ ਬੰਦ ਹੋ ਗਿਆ ਵੀ ਕੁਛ ਨਾ ਕੁਛ ਖੁੱਲਿਆ ਹੋਵੇ।
ਨਾ। ਤਾਂ ਪਹਿਲੀ ਵਾਲੀ ਮਰੂਤੀ ਚ ਸਨ ਪ੍ਰੂਫ ਲੱਗਿਆ।
ਪਹਿਲਾਂ ਹੀ ਮਰੂਤੀ ਚੁੱਕ ਲਿਆਂਦੀ ਤੇ ਉਹ ਗਾਹ ਜੀ ਆ ਕੇ ਜਦੋਂ ਪਸੀਨਾ ਨਿਕਲਿਆ ਕਦੇ ਇੱਧਰੋਂ ਸਿਰ ਚੋਂ ਕਦੇ ਉਧਰ ਨੱਕ ਰਾਈ ਮੈਨੂੰ ਕਹਿੰਦਾ, ਮੈਂ ਕੁਲਵਿੰਦਰ ਨੂੰ ਕਿਹਾ, ਮੈਂ ਘਰੋਂ ਕਿਹਾ ਮੈਂ ਗੱਡੀ ਵੱਡੀ ਲੈ ਜਾਣੀ, ਕਹਿੰਦਾ ਨਹੀਂ ਮੈਂ ਧਵਾ ਕੇ ਲਿਆ, ਮੈਂ ਨੀ ਲੈ ਕੇ ਜਾਣੀ।
ਹਾਂ
ਮੈਂ ਸ਼ਾਬਾਸ਼, ਮੈਂ ਮੱਕਾ ਨੂੰ ਕੱਛੇ ਮਾਰ ਲੈਂਦੇ ਆ। ਮੈਂ ਕਿਹਾ ਜਦੋਂ ਗਾਂਹ ਜੀ ਆਇਆ ਕਿੰਦਰ ਨੂੰ ਮੈਂ ਕਿਹਾ ਮੈਂ ਝੋਲਾ ਰਹਿ ਗਿਆ ਚੁੰਨੀ ਵਾਲਾ ਘਰੇ, ਕਹਿੰਦੇ ਗੱਡੀ ਦੂਜੀ ਲੈ ਆਈ ਆਈਏ।
ਹੋਰ ਗਰਮੀ ਬਹੁਤ ਆ, ਬੁਰਾ ਹਾਲ ਆ।
ਹੋਰ ਆ ਮੂੰਹ ਚ ਕਿਤੇ ਸ਼ੀਸ਼ੇ ਉਹਦੇ ਚੱਪੂ ਚਲਾਈ ਜਾਓ, ਕਦੇ ਇੱਧਰ ਨੂੰ ਖੋਲੋ ਕਦੇ ਉੱਧਰ ਨੂੰ ਖੋਲੋ।
ਨਹੀਂ ਜਿੰਨਾ ਮੀਂਹ ਪਿਆ ਸੀ ਇਹ ਠੰਡਾ ਹੋ ਜਾਊਗਾ, ਪਰ ਹੋਇਆ ਨਹੀਂ,
ਕਿਹੜਾ ਠੰਡਾ ਹੋਇਆ ਏ।
ਪਤਾ ਹੀ ਨਹੀਂ ਲੱਗਿਆ। ਅਸੀਂ ਫੋਨ ਕਰੀ ਜਾ ਰਹੇ, ਕਿੱਧਰ ਨਾਲ ਲੱਗਾ।
ਪ੍ਰਧਾਨ ਕੁਛ ਖਾਧਾ ਕਿ ਨਹੀਂ?
ਆਹ ਦੇਖੋ ਅਮਨ ਨੇ ਨਾ ਨਵੀਂ ਲੁੱਕ ਪਾਈ ਅੱਜ, ਚੁੰਨੀ ਬਾਜ਼ਾਰ ਚੋਂ ਹੀ ਲੈ ਕੇ ਤੇ ਉੱਤੇ ਹੀ ਲੈ ਲਈ।
ਆਪਾਂ ਫਿਰ ਇਨਸਟੈਂਟ ਕੰਮ ਕਰ ਜਾਂਦੇ ਨੇ। ਇਹਨੂੰ ਠੰਡੀ ਕਰ ਲਓ, ਇਹਨੂੰ ਏਸੀ ਚਲਾ ਲਓ ਮਾੜਾ ਜਿਹਾ।
ਚੱਲਦੀ ਪਈ ਗੱਡੀ ਤਾਂ ਚੱਲਣ ਡਈ ਹੈ।
ਕਦੋਂ ਚੱਲਣ ਦੀ? ਨਹੀਂ ਨਹੀਂ ਹੁਣ ਚੱਲੀ ਆ।
ਲਓ ਜੀ, ਹੁਣ ਅਸੀਂ ਲੈਣ ਆਏ ਹਾਂ ਜੁੱਤੀਆਂ ਤੇ ਮੈਂ ਵੀ ਅੱਜ ਪੰਜਾਬੀ ਜੁੱਤੀ ਪਾ ਕੇ ਆ ਗਈ, ਸਵੱਬੀ ਪਾਈ ਮੈਂ।
ਇਹ ਆ ਜੁੱਤੀ ਵੀ ਸੋਹਣੀ ਲੱਗਣੀ ਜਿਹੜੀ ਪਈਆਂ ਨੇ ਅੱਗੇ।
ਹਾਂ, ਫੜੀ ਪਾ ਕੇ ਤਾਂ ਦੇ, ਸੋਹਣੀ ਲੱਗ ਰਹੀ ਹੈ।
ਫੜ ਕੇ ਕਰਨੀ ਪਾ ਕੇ ਵੇਖ ਤੇ ਮੈਨੂੰ ਤਾਂ ਪੈ ਨੀ।
ਤੈਨੂੰ ਆ ਜਾਊਗੀ। ਇਹ ਕੀ ਚਮੜੇ ਦੀ ਹੈ? ਸੋਹਣੀ ਹੈ ਮੈਂ
ਆ ਦੇਖੋ,
ਪਾ ਕੇ ਦੇਖ।
ਇਹ ਚਮੜੇ ਦੇ ਵਿੱਚ ਹੈ, ਦਿਖਾ ਦਿੰਦੇ ਇਸ ਨੂੰ ਮਿਲ ਜੂ ਸਾਈਜ਼।
ਹਾਂ ਦਿਖਾਓ ਪਤਾ ਹੁਣ ਪਰਾ ਕਰੋ।
ਹੂੰ, ਆ ਪਿੱਛੇ ਕਰੀ ਪਰਸ।
ਆ ਦੇਖੋ,
ਵੀਰੇ ਮੇਰੀ ਇੱਕ ਗੱਲ ਸੁਣ ਲਓ ਧਿਆਨ ਨਾਲ,
ਹਾਂਜੀ,
ਹਾਂ ਵੀ ਸੋਹਣਾ ਬਲੈਕ ਅੱਗੇ ਸੋਹਣਾ ਕਲਰ।
ਮੈਨੂੰ ਪਹਿਲਾਂ ਹੀ ਪਤਾ ਸੀ।
ਆ
ਉਣਤਾਲੀ ਨਹੀਂ ਮੈਨੂੰ ਆਉਂਦਾ, ਮੈਨੂੰ ਲੱਗਦਾ
ਅੱਛਾ ਲੱਖ ਇਕੱਠਾ ਹੀ ਪਾ ਦੇਣਾ, ਇੰਨੀ ਟੈਨਸ਼ਨ ਲਈ ਸੀ ਫਿਰ।
ਉਣਤਾਲੀ ਨੰਬਰ ਹੈ
ਹੋਰ
ਨਹੀਂ ਨਹੀਂ ਮੈਨੂੰ ਆਉਂਦਾ ਤਾਂ ਉਣਤਾਲੀ ਅੱਜ ਆ ਨਹੀਂ ਰਿਹਾ।
ਥੋੜੇ ਥੋੜੇ ਨਾਈਨ ਹੀ ਹੁੰਦਾ। ਇਹ ਥੋੜੇ ਵੱਡਾ ਹੁੰਦਾ ਮੈਡਮ, ਚਾਲੀ ਨੰਬਰ ਆਉਂਦਾ।
ਹੂੰ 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 ਚਲੋ
ਠੀਕ ਹੈ ਠੀਕ ਹੈ ਬਸ। ਹਾਂ ਅੱਜ
ਇਹ ਪੇਗੜੀ ਦਾ ਤਾਂ ਆਏ ਹੋਏ ਸਾਡੇ ਕੋਲ।
ਪਾਈ ਨਹੀਂ ਨਾ ਆਪਾਂ ਨੇ ਕਦੇ, ਉਹਨਾਂ ਨੂੰ ਪਾਣੀ ਵਧੀਆ ਲੱਗਣੀ।
ਹੁਣ ਆ ਗਿਆ ਮਲਟੀਪਲ
ਇਹ ਦਬਕੇ ਚ ਆ ਗਈਆਂ।
ਦਬਕੇ ਚ ਆ ਸੀ।
ਉਹ ਪਾਕਿਸਤਾਨੀ ਆ ਵੀ ਦਬਕੇ ਚ ਹੈ, ਇਹ ਸੱਚ ਦੂਜਾ ਏ।
ਨਹੀਂ ਨਹੀਂ ਨਹੀਂ, ਇਹ ਇਹ ਤੇ ਪਰਲ ਸਾਰੀ ਇਹ ਮੋਤੀ ਘੱਟ ਦਾਣੇ ਚ।
ਆ ਦੇਖੋ ਜੀ, ਇੱਕ ਆ ਪੀਸ ਬਹੁਤ ਪਿਆਰਾ ਹੈ ਜੀ। ਆ ਵੀ ਜਮਾ ਡਿਫਰੈਂਟ ਜਿਹਾ ਪੀਸ ਹੈ।
ਤੁਸੀਂ ਦਬਕੇ ਚ ਦਿਖਾਓ ਕਲਰ ਹੋਰ
ਇਹਦੇ ਵੀ ਤਾਂ ਕਲਰ ਹੈ ਵੀਰੇ, ਦੇਖੋ ਜੀ, ਆਹ ਵਾਲੀ ਸੀਗੀ।
ਸੋਹਣਾ ਲੱਗ ਰਿਹਾ।
ਜਿਹੜਾ ਹਰੇਕ ਸੂਟ ਨਾਲ ਚੱਲ ਜੇ ਇਦਾਂ ਦਾ ਕੋਈ ਦਿਖਾ ਦਿਓ।
ਆਹ ਤਿੰਨ ਜੁੱਤੀਆਂ ਆਪਾਂ ਡਿਸਾਈਡ ਕਰ ਲਈਆਂ। ਆਹ ਵਾਲੀ
ਇਹਦੇ ਦੇ ਦਿਓ ਕੋਈ ਪਾਕਿਸਤਾਨੀ ਤੇ ਡਿਫਰੈਂਟ ਜੀ ਦਿਖਾ ਦਵਾ, ਕੋਈ ਅਲੱਗ ਜਿਹੀ ਆਈਟਮ ਲੈਣੀ ਹੈ।
ਇਹ ਥ੍ਰੈਡ ਵਰਕ ਆ, ਥ੍ਰੈਡ ਹੈ ਤਾਂ ਮੋਤੀ ਹੈ, ਮੋਤੀ ਹੈ।
ਆ ਦੇਖੋ,
ਹੂੰ ਹੂੰ
ਨਹੀਂ ਜੁੱਤੀ ਹੈ ਯਾਰ, ਬਹੁਤ ਸੋਹਣੀ। ਜਾਂ ਫਿਰ ਸਿੰਪਲ ਲੈ ਕੇ ਭੇਜ ਦਿੰਦੇ ਆ ਇਹਦੇ ਨਾਲ ਦੀ,
ਆ ਦੇਖੋ, ਇਹ ਇਹਦੇ ਵਿੱਚ ਗਾਰਡੀਅਨ ਹੋ ਗਿਆ। ਆ ਦੇਖੋ ਜੀ, ਇਹਦੇ ਵਿੱਚ ਗਾਰਡੀਅਨ ਹੋ ਗਿਆ।
ਕਹਿੰਦੇ ਮੇਰੀ ਰੀਲ ਹੀ ਬਣਾ ਦਿਓ ਕੋਈ ਇੰਸਟਾਗ੍ਰਾਮ ਤੇ।
ਆ ਦੇਖ ਭੈਣੇ, ਆ ਦੇਖ।
ਕਿਹਦੇ ਨਾਲ? ਇਹਦੇ ਨਾਲੋਂ ਕਹਿੰਨੀ ਆ
ਉਹ ਜ਼ਿਆਦਾ ਸੋਹਣੀ ਲੱਗ ਰਹੀ।
ਆਹ ਵਾਲੀ ਜੁੱਤੀ ਵਧੀਆ ਜਿਹੀ ਪਵਾ ਹੁਣ ਵੀਰੇ ਮੇਰੇ ਪੈਰ, ਮੈਂ ਵੀਡੀਓ ਪਾਉਣੀ ਯੂਟਿਊਬ ਤੇ।
ਹੂੰ, ਸੋਹਣੀ ਹੈ ਵੀ ਸੋਹਣੀ ਹੈ।
ਹੂੰ
ਨਹੀਂ ਤੇ ਫਿਰ ਆਹ ਲੈ ਲੈ ਜੇ ਅਲੱਗ ਜਾਣੀ ਹੈ ਤੇ ਫਿਰ ਇਹਦੇ ਨਾਲ ਦੀ।
ਫਿਰ ਗੋਲਡਨ ਭੇਜ ਦਿੰਦੇ ਮੇਰੇ ਨਾਲ ਹੈ।
ਹਾਂ, ਗੋਲਡਨ ਹੀ ਭੇਜ ਦਿੰਦੇ ਆ।
ਦਿਖਾਈ ਵੀਰੇ ਗੋਲਡਨ ਦਿਖਾਈ ਚ ਉਹ ਵਾਲੀ ਜਿਹੜੀ ਪਰਾਂ ਰੱਖਤੀ
ਇਹਦੇ ਵਿੱਚ
ਉਹ ਜਿਹੜੀ ਪਾਕਿਸਤਾਨੀ, ਇਹ ਵੀ ਉਣਤਾਲੀ ਨੰਬਰ ਹੈ।
ਪਾਕਿਸਤਾਨੀ ਵਾਲੀ। ਹੂੰ ਉਣਤਾਲੀ ਹੈ।
ਹਾਂਜੀ, ਇਹਨਾਂ ਦਾ ਜੀ। ਇਹਦੀ ਜੁੱਤੀ ਬਹੁਤ ਸੋਹਣੀ ਆ ਵੀ, ਜੁੱਤੀ ਵੀ, ਇਹ ਵੀ ਲੁੱਕ ਹੀ ਬਹੁਤ ਸੋਹਣੀ ਚੀਜ਼ ਹੈ ਜੀ।
ਹਾਂ, ਆਹੀ ਭੇਜ ਦੇ ਮੈਂ, ਸਾਰੇ ਸੂਟਾਂ ਨਾਲ ਮੈਚਿੰਗ ਹੋ ਜਾਊ।
ਹੂੰ
ਸਹੀ ਸਹੀ।
ਇੱਕ ਤੜ ਦੇ ਉੱਤੇ ਕਢਾਈ ਹੈ ਜੁੱਤੀ ਵਾਲੀ।
ਕਿਤੇ ਆਪਾਂ ਨੂੰ ਇਹ ਪਸੰਦ ਫੜ ਕੇ ਇੱਕ ਗੋਲੀ ਜੀ
ਹਾਏ, ਬਾਹਰ ਗਰਮੀ ਕਿੰਨੀ।
ਹੋਰ ਸੇਕ ਦੇ ਹਜੇ ਲੋਬੀ 'ਚ ਬੈਠੇ ਆ ਨਾ, ਲੋਬੀ ਠੰਡੀ ਲੱਗਦੀ ਹੁਣ।
ਹੂੰ,
ਨੀਂਦ ਮੈਨੂੰ ਇੰਨੀ ਆਉਂਦੀ ਰਵਾ ਸਾਰਾ ਰਾਤ ਨੀਂਦ ਨਹੀਂ ਆਈ।
ਬਸ ਮੈਂ ਟਰੈਕਿੰਗ ਨੰਬਰ ਭੇਜ ਦੀ।
ਹੂੰ ਹੂੰ ਠੀਕ ਹੈ।
ਸਵੇਰੇ ਕਰਵਾਉਣੇ ਨੇ ਤੁਸੀਂ ਕੋਰੀਅਰ?
ਹਾਂ ਸਵੇਰੇ ਕੋਰੀਅਰ ਤੇ ਚਲੀ ਜਾਣੀ
ਠੀਕ ਹੈ, ਰਾਤ ਨੂੰ ਪੈਕ ਕਰੋਗੇ ਨਾ?
ਹੋਰ ਮੈਂ ਰਾਤ ਪੈਕ ਕਰਕੇ ਪਾਉਣਾ ਤੇ ਮੈਂ ਫੇਰ ਕਰਕੇ ਬੰਦਾ ਜਾਣਾ ਜੇ ਨਾ ਜਾਂਦਾ ਤਾਂ ਨਹੀਂ ਹੋ ਜਾਂਦੀ ਜਦੋਂ ਮਰਜ਼ੀ ਯਾਰ ਮਾਰੋਗੇ ਵੀ ਖਰਾਬ ਹੋ ਮੇਰੇ ਬਾਬਾ ਬੰਦ ਵੀ ਹੁੰਦਾ ਤੇ ਤੂੰ ਕੋਈ ਨਹੀਂ ਹੈ।
ਨੂੰ ਐਟਮੀਆਂ ਕਿਤੇ ਕਰਨੀ ਹੋਈ ਹੈ।
ਰੱਬ ਜਾਣੇ।
ਮੈਂ ਵੀ ਸੋਚੀ ਤੇ ਉਹ ਨੂੰ ਹੀ ਨੂੰ ਹੋਈ ਆ ਕੈਂਸਰ ਹੈ, ਉਹ ਸ਼ਰੇਆਮ ਪਤਾ ਹੈ ਵਿਚਾਰੀ ਨੂੰ ਹਨਾ ਵੀ ਮੈਨੂੰ ਇਹ ਕੁਝ ਹੋ ਹੀ ਜਾਣਾ ਹੁਣ।
ਹੋਰ ਵਿਚਾਰੀ ਨੂੰ ਲਾਸਟ ਸਟੇਜ ਆ ਨਾਲੇ ਉਹਦੀ।
ਮੈਂ ਕਿਹੜੇ ਕਾਲਜ ਚੋਂ ਆਈ ਦਾ।
ਕਾਲ ਅਮਨ ਕਾਲਜ ਚੋਂ ਆਈ, ਬਾਜ਼ਾਰੋਂ ਆਈ, ਕਾਲਜ ਚੋਂ ਹੀ ਆਈ ਹੈ।
ਹੋਰ
ਹੋਰ ਤੇ ਨਹੀਂ ਨਾ ਕੋਈ ਸਮਾਨ ਵਿੱਚ ਮੇਰਾ?
ਨਹੀਂ, ਮੈਂ ਲੈਸ਼ਾਂ ਲੈਣੀਆਂ, ਅੱਧੀਆਂ ਲੈਸ਼ਾਂ ਨਹੀਂ ਮਿਲੀਆਂ ਹੁਣ ਰਾਤ ਨੂੰ ਕਿਹੜੀਆਂ ਮਿਲਣੀਆਂ ਨਾ, ਤੁਰ ਗਏ ਅੱਠ ਵਜੇ ਬੰਦ ਕਰ ਦਿੱਤਾ ਦੁਕਾਨ ਉਹ।
ਹੁਣ ਲੈਸਾਂ ਲੈਣੀਆਂ?
ਚੱਲ ਚੰਗਾ, ਤੇ ਬਣਾਉਣੀ ਚਟਨੀ ਆ ਤਾਂ ਪੈਂਦੀ ਆ ਜੀ ਫਿਰ।
ਚੰਗਾ ਬਾਏ। ਨਹੀਂ, ਮੈਂ ਬਣਾ ਲਾਂਗੀ। ਸਿੰਮੂ ਦਾ ਸਮਾਨ ਭੇਜਣਾ ਨਾ।
ਆ ਮੈਂ ਤਾਂ ਕਹਿੰਦੀ ਜਾਂ ਤੂੰ ਆ ਜੀ ਇਕੱਠਾ ਬਣਾ ਕੇ ਤੇ ਫਿਰ ਭੇਜ ਦਈਏ, ਹੋਰ ਕੀ ਏ।
ਹਾਂ, ਦੇ ਸ਼ਨੀਵਾਰ ਨੂੰ ਆਵਾਂਗੇ।
ਆਹੋ, ਕਰਦੇ ਬੰਦ।
ਲਓ ਜੀ, ਅਮਨ ਹੋਰੀ ਚਲੇ ਗਏ, ਆਪਾਂ ਛੱਡ ਆਏ ਤੇ ਇੱਧਰ ਦਮਨ ਕਰ ਰਹੀ ਮੇਰੀ ਹੈਲਪ। ਤੇ ਮੈਂ ਛੋਲੇ ਉਬਾਲ ਕੇ ਗਈ ਸੀ ਵਾਈਟ, ਤੇ ਇੱਧਰ ਮੈਂ ਲਾ ਰਹੀ ਹਾਂ ਤੜਕਾ, ਕਿਉਂਕਿ ਆਪਾਂ ਲੇਟ ਹੀ ਹੋ ਗਏ ਬਾਜ਼ਾਰ 'ਚ। ਜੁੱਤੀਆਂ ਜੱਤੀਆਂ ਲੈਣੀਆਂ ਸੀ, ਆਪਣਾ ਜੁੱਤੀਆਂ ਦਾ ਆਰਡਰ ਸੀ ਬਾਹਰਲਾ, ਉਹ ਦਿੱਤਾ। ਤੇ ਚਲੋ ਕੋਈ ਗੱਲ ਨਹੀਂ, ਬਸ ਆਪਣੇ ਛੋਲੇ ਉਬਲੇ, ਤੜਕਾ ਲਾ ਕੇ ਬਸ ਆਪਾਂ ਨਾਲ ਬਣਾਉਣੇ ਨੇ ਚੌਲ। ਮੇਰਾ ਇੱਕ ਪਾਸੇ ਰੱਖਦਾ ਪਿਆ ਚੌਲ। Very good, thank you. ਉੱਪਰ ਪਲੇਟ ਦੇ ਦੋ ਪਾਣੀ ਰੱਖਤਾ ਤੇ ਹੁਣ ਚੌਲ ਪਾ ਦੇਣੇ, ਗਰਮ ਹੁੰਦਾ। ਉਸ ਤੋਂ ਬਾਅਦ ਹੁਣ ਤੁਸੀਂ ਪੜ੍ਹ ਲਓ, ਤੁਹਾਡਾ ਕੰਮ ਖਤਮ, ਮੰਮਾ ਆਪੇ ਕਰ ਲੇਗੀ ਕੰਮ, ਠੀਕ ਹੈ? ਪਲੇਟ ਮਾਂਜਣੀ, ਚਲੋ ਮਾਂਜ ਲਓ। ਚਲੋ ਜੀ, ਮੈਂ ਤੜਕਾ ਲਾ ਲਾਂ, ਮਿਲਦੇ ਹਾਂ ਆਪਾਂ ਫਿਰ। ਲਓ ਜੀ, ਆਪਣਾ ਮਸਾਲਾ ਹੋ ਗਿਆ ਰੈਡੀ ਛੋਲਿਆਂ ਦਾ, ਟਮਾਟਰ, ਪਿਆਜ਼, ਅਦਰਕ, ਲਸਣ। ਇੱਧਰ ਆਪਾਂ ਨੇ ਰੱਖਤੇ ਨੇ ਚੌਲ। ਤੇ ਲਓ ਜੀ, ਸਬਜ਼ੀ ਆਪਣੀ ਬਣ ਗਈ ਹੈ ਜੀ ਘੈਂਟ ਜੇ ਵਾਈਟ ਛੋਲੇ ਤੇ ਨਾਲ ਚੌਲ। ਤੇ ਚਲੋ ਹੁਣ ਆਪਾਂ ਖਾਈਏ ਰੋਟੀ। ਦਮਨ ਨੇ ਖਾ ਲਈ, ਦਮਨ ਨੂੰ ਭੁੱਖ ਲੱਗੀ ਸੀ। ਮੈਂ ਕਿਹਾ ਮੈਂ ਦਿਖਾ ਦਾਂ ਕਿ ਜਿਹੜੇ ਨਵੇਂ ਕੱਪੜੇ ਲਿਆਂਦੇ, ਹੁਣ ਰੋਜ਼ ਰੋਜ਼ ਡੇਲੀ ਡੇਲੀ ਪਾ ਕੇ ਜਾਣਾ।
ਹਾਂਜੀ ਉੱਪਰ।
ਰੀਨਾ ਕਲਸੀ ਜੀ, ਤੁਸੀਂ ਨਾ ਰਿਮਾਈਂਡਰ ਕਰਾ ਦਿਆ ਕਰੋ ਹਨਾ। ਤੁਸੀਂ ਕਹਿੰਦੇ ਕਿ ਜਦੋਂ ਮਤਲਬ ਟਾਈਮ ਨਾਲ ਕੱਪੜਿਆਂ ਦੀ ਕਲੈਕਸ਼ਨ ਕਰ ਲੈਣੀ ਚਾਹੀਦੀ ਟਾਈਮ ਟੂ ਟਾਈਮ, ਤੇ ਅਵਤਾਰ ਮੰਨਦੇ ਨਹੀਂ ਕਿ ਤੁਸੀਂ ਕਮੈਂਟ ਕਰਿਆ ਕਰੋ, ਫਿਰ ਸ਼ਾਇਦ ਤੁਹਾਡੀ ਮੰਨ ਲੈਣ ਭੈਣ ਦੀ।
ਹਾਂ, ਚਾਹੀਦਾ ਤਾਂ ਹੈਗਾ। ਇੱਕ ਸਾਲ ਬਾਅਦ ਸ਼ਾਪਿੰਗ ਕੀਤੀ ਆ, ਉਹੀ ਪੈਂਟਾਂ ਉਹੀ ਕੁਛ ਆਉਂਦੇ ਰਹੇ।
ਹਾਂ, ਇੰਨੀਆਂ ਪੈਂਟਾਂ ਹੀ ਉਹ ਚ
ਤੇ ਮੇਰੀ ਆਊਟਫਿਟ ਦੱਸੋ ਜੀ, ਕਿਵੇਂ ਲੱਗ ਰਹੀ ਹੈ ਇਹ?
ਨੋ ਆਇਆ ਨਾ ਕਮੈਂਟ ਕੀ ਬਹੁਤ ਸੋਹਣੀ ਲੱਗਦੀ। ਕਿਵੇਂ ਖੜੇ ਸਾਵਧਾਨ ਹੋ ਕੇ।
ਸਾਵਧਾਨ ਪੋਜੀਸ਼ਨ 'ਤੇ ਖੜੇ ਹੋ ਕੇ ਬਾਤ ਕरेंगे।
ਹਾਂ, ਹੁਣ ਰੀਨਾ ਕਲਸੀ ਭੈਣ ਦੀ ਗੱਲ ਮੰਨਣੀ ਤੁਸੀਂ, ਸਮਝ ਗਏ ਨਾ?
ਨਾ ਨਾ, ਜ਼ਰੂਰ ਮੰਨਾਂਗੇ।
ਲਓ ਜੀ, ਪ੍ਰੋ ਮੁੰਡਾ ਰੈਡੀ ਹੋ ਗਏ ਨੇ ਜਾਣ ਵਾਸਤੇ। ਤੇ ਅੱਜ ਤੁਹਾਨੂੰ ਮੈਂ ਟਾਈਮ ਦਿਖਾਨੀ ਆ ਕਿ ਅੱਜ ਇਹ ਕਿੰਨੀ ਜਲਦੀ ਰੈਡੀ ਹੋਏ ਨੇ। ਅੱਜ ਇਹਨਾਂ ਨੂੰ ਕੰਮ ਹੈ ਆਫਿਸ 'ਚ।
ਸਾਢੇ ਅੱਠ ਵਜੇ।
ਤੇ ਸਾਢੇ ਅੱਠ, ਮਤਲਬ ਅੱਠ ਵਜੇ ਰੈਡੀ ਹੋ ਗਏ ਸੀ ਤੇ ਟਾਈਮ ਹੋ ਗਿਆ ਉਹ ਦੇਖੋ ਅੱਠ ਵੀਹ ਦਾ। ਤੇ ਬਸ ਆਫਿਸ ਜਾਣ ਨੂੰ ਰੈਡੀ ਨੇ। ਤੇ ਆਪਾਂ ਵੀ ਇਹਨਾਂ ਦਾ ਟਿਫਨ ਟੁਫਨ ਪੈਕ ਕਰ ਰਹੇ ਹਾਂ। ਇਹ ਰਸੋਈ 'ਚ ਹੀ ਆ ਜਾਂਦੇ ਨੇ ਟਿਫਨ ਲੈਣ ਹੈ।
ਕਰੋ ਰੋਟੀਆਂ ਪੈਕ।
ਹਾਂ, ਕਰਦੀ ਹਾਂ। ਚਲੋ ਜੀ, ਇੱਧਰ ਆਪਣੇ ਮਸ਼ੀਨ ਲਾਈ, ਆਪਣੇ ਕੱਪੜੇ ਧੁੱਪ ਗਏ ਨੇ, ਸੁੱਕਣੇ ਪਾਉਂਦੇ ਹਾਂ, ਕਿਉਂਕਿ ਸਵੇਰੇ ਸਵੇਰੇ ਸੁੱਕ ਜਾਂਦਾ ਠੀਕ ਆ, ਫਿਰ ਨਹੀਂ ਤਾਂ ਫਿਰ ਧੁੱਪ ਨਾਲ ਰੰਗ ਉੱਡ ਜਾਂਦਾ ਇਹਨਾਂ ਦਾ। ਮੈਂ ਸੁੱਕਣੇ ਪਾਵਾਂ ਕੱਪੜੇ, ਪਹਿਲਾਂ ਆਪਾਂ ਅਵਤਾਰ ਨੂੰ ਤੋਰ ਲਈਏ। ਆਜੋ ਆਜੋ, ਨਿਕਲੋ ਹੁਣ, ਬਹੁਤ ਟਾਈਮ ਹੋ ਗਿਆ ਕਿ ਟਾਈਮ ਇੱਥੇ ਅੱਜ ਉਹ ਕਰ ਦੇਣਾ। ਆ ਟਾਈਮ ਜ਼ਿਆਦਾ ਹੋ ਗਿਆ, ਆਜੋ ਫਟਾਫਟ।
ਬਸ ਹੋ ਗਿਆ, ਸਮਝ ਲਓ।
ਹੋ ਗਿਆ।
ਅੱਜ ਤੁਸੀਂ ਜਲਦੀ ਕਿਉਂ ਚੱਲੇ ਹੋ?
ਹਾਂ,
ਹਾਂ, ਤੁਸੀਂ ਜਲਦੀ ਕਿਉਂ ਚੱਲੇ ਹੋ? ਉਹ ਸਰ ਟੈਸਟ ਹੋ ਗਿਆ ਤੁਹਾਡਾ, ਮੈਡੀਕਲ ਟੈਸਟ ਜਿਹੜਾ ਸੀਗਾ ਆਫਿਸ 'ਚ?
ਮੈਂ ਕੱਲ ਹੋ ਗਿਆ ਟੈਸਟ।
ਹੋ ਗਿਆ। ਰਿਪੋਰਟ ਕਦੋਂ ਆਉਣੀ?
ਰਿਪੋਰਟ ਦੋ ਚਾਰ ਦਿਨਾਂ ਤੱਕ ਆ ਜੂਗੀ। ਹੂੰ।
ਅੱਛਾ।
ਬਾਕੀ ਉਹੀ ਹੈ, ਬਾਕੀ ਚੀਜ਼ਾਂ ਸਾਰੀ ਠੀਕ ਨੇ।
ਟੀ-ਸ਼ਰਟ ਮੈਨੂੰ ਐਂ ਲੱਗਦਾ ਥੋੜੀ ਜਿਹੀ ਮੋਟੀ ਏ।
ਨਹੀਂ ਨਹੀਂ,
ਹਾਂ,
ਬਾਕੀ ਬਾਕੀ ਸਭ ਠੀਕ ਆਊਗਾ, ਬਸ ਇੱਕ ਫੈਟੀ ਲੀਵਰ ਦਾ ਹੀ ਪੰਗਾ ਹੈ, ਇੱਕ ਟ੍ਰਿਗਲੀਸਾਈਡ ਵਧਿਆ ਹੋਊਗਾ, ਦੋ ਚੀਜ਼ਾਂ ਹੋਣਗੀਆਂ ਪ੍ਰੋਬਲਮ।
ਕੱਲ ਇੱਕ ਭੈਣ ਦਾ ਕਮੈਂਟ ਵੀ ਆਇਆ ਸੀ, ਉਹ ਕਹਿੰਦੇ ਪਤਾ ਨਹੀਂ ਕੀ ਸੀ ਨਾਮ, ਮੈਂ ਭੁੱਲ ਗਈ। ਉਹ ਚੀਜ਼ ਟਰਾਈ ਕਰੋ, ਕਮੈਂਟ ਪੜ੍ਹ ਕੇ ਲਿਆਇਓ, ਇੱਕ ਵਾਰੀ ਟਰਾਈ ਕਰਕੇ ਦੇਖ ਲਿਓ।
ਹਰਬਲ ਲਾਈਫ ਦਾ।
ਹਾਂ, ਲੈ ਆਇਓ।
ਹਾਂ, ਬਿਲਕੁਲ।
ਤੇ ਕਹਿੰਦੇ ਉਹਦੇ ਨਾਲ weight ਵੀ ਘੱਟ ਹੋਏਗਾ ਤੇ ਵੈਸੇ ਵੀ ਕਹਿੰਦੇ ਸਾਰੀ ਕਾਫੀ ਚੀਜ਼ਾਂ ਦਾ ਹੱਲ ਆ ਉਹ।
ਹੂੰ। ਅੱਜ ਆ ਵੀ ਖੁੱਲ ਗਿਆ ਹੈ ਟੈਗ।
ਹਾਂ, ਕੀ ਨਿਆਣਿਆਂ ਵਾਲੀਆਂ।
ਟਾਈਮ ਹੋ ਗਿਆ, ਪੰਜ ਮਿੰਟ ਰਹਿ ਗਏ ਨੇ ਯਾਰ। ਚੱਲ ਠੀਕ ਹੈ, ਬਾਏ।
ਚਲੋ ਠੀਕ ਹੈ, ਠੀਕ ਹੈ, ਬਾਏ ਬਾਏ। ਲੈ ਲਿਆ ਸਾਰਾ ਕੁਝ, ਟਿਫਨ ਟੁਫਨ?
ਹਾਂ, ਲੈ ਲੈ।
ਬਾਏ। ਚਲੋ ਜੀ, ਅਵਤਾਰ ਚਲੇ ਗਏ ਸੀ ਆਫਿਸ ਤੇ ਉਦੋਂ ਬਾਅਦ ਆਪਾਂ ਨੇ ਜਿਹੜੇ ਕੱਪੜੇ ਧੋਤੇ ਸੀ ਆਪਣੇ ਸੁੱਕਣੇ ਪਾਤੇ, ਸਾਰੇ ਕੰਮ ਆਪਣੇ ਨਿਬੜ ਗਏ ਨੇ ਘਰ ਦੇ। ਤੇ ਹੁਣ ਮੈਂ ਚੱਲੀ ਹਾਂ ਨਹਾਉਣ ਤੇ ਨਹਾ ਕੇ ਕਰਨਾ ਪਾਠ। ਤੇ ਬਾਹਰ ਕੱਪੜੇ ਪਾਤੇ, ਪਰ ਮੌਸਮ ਐਵੇਂ ਹੋਇਆ ਪਿਆ ਕਿਤੇ ਮੀਂਹ ਨਾ ਆ ਜੇ। ਬਸ ਮੈਂ ਫਟਾਫਟ ਨਹਾ ਕੇ ਆਈ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ ਤੇ ਇੱਥੋਂ ਹੀ ਆਪਾਂ ਵਲੌਗ ਕੰਟੀਨਿਊ ਕਰ ਦਿੰਦੇ ਹਾਂ। ਸਾਰਿਆਂ ਨੂੰ ਬਾਏ ਬਾਏ।